ਬਿਲਕੁਲ ਇਹ ਦੇਖੋ ਤੁਸੀਂ, ਪੂਰੀ ਨਕਾਸ਼ੀ ਕਢਾਈ ਕਰਕੇ ਔਰ ਬੜੀ ਸੋਹਣੇ ਤਰੀਕੇ ਦੀ ਤਰਤੀਬ ਦੇ ਵਾਰ ਇੱਕ ਪਿੱਲਰ ਬਣਾਇਆ ਗਿਆ, ਲੱਕੜ ਦਾ ਪਿੱਲਰ। ਮਿੱਟੀ ਹੈ ਇਹ, ਇਹ ਬਿਲਕੁਲ ਮਿੱਟੀ ਹੈ, ਮਿੱਟੀ ਦੀ ਬਣੀਆਂ ਹੋਈਆਂ ਦੀਵਾਰਾਂ। ਪੰਜਾਬੀ ਦੇ ਵਿੱਚ ਵਰਡ ਹੁੰਦਾ ਇੱਕ ਆਲਾ, ਇਹ ਹੈ ਉਹ ਆਲਾ ਦੀਵਾਰ ਦੇ ਵਿੱਚ ਬਣਿਆ ਹੋਇਆ। ਉਹ ਸਾਹਮਣੇ ਇਸ ਦਾ ਦਰਵਾਜ਼ਾ ਹੈ ਬਾਂਡੀ ਦਾ, ਔਰ ਮੈਂ ਤੁਹਾਨੂੰ ਬਾਹਰ ਦੇ ਤਰਫੋਂ ਵੀ ਦਿਖਾਵਾਂਗਾ ਇਹ ਬਾਂਡੀ ਕੈਸੀ ਹੈ। ਉਹ ਇਹ ਆਮ ਤੌਰ ਤੇ ਵੇਖਣ ਨੂੰ ਨਹੀਂ ਮਿਲਦੀ, ਲੇਕਿਨ ਜਿਸ ਹਿਸਾਬ ਦੀ ਇਹ ਕਿਰਪਾਨ ਹੈ ਤਾਂ ਮੇਰੇ ਖਿਆਲ 'ਚ ਇੱਕੋ ਝਟਕੇ 'ਚ ਬੱਕਰਾ ਪਾਰ। ਇਹ ਜਿਹੜੀ ਚੀਜ਼ ਹੈ, ਇਹਨੂੰ ਓਟਾ ਕਹੀਦਾ ਹੈ, ਜਿਹੜਾ ਕਿ ਓਲਾ ਕਹਿ ਸਕਦੇ ਆ, ਪੰਜਾਬੀ ਦੇ ਵਿੱਚ ਓਲਾ ਕਹਿੰਦੇ ਨੇ ਤੇ ਇੱਦਾਂ ਓਟਾ ਕਹੀਦਾ ਇਸ ਨੂੰ। ਹੈ ਮੁਰਗੀਆਂ ਵੀ ਰੱਖੀਆਂ ਨੇ ਜੀ, ਦੇਸੀ ਦੇਸੀ ਕੁੱਕੜ। ਪਰ ਇਹਨਾਂ ਛੋਟੇ ਛੋਟੇ ਘਰਾਂ ਦੇ ਵਿੱਚ ਵੱਡੇ ਵੱਡੇ ਪਰਿਵਾਰ ਰਹਿ ਕੇ ਵੀ ਇਹਨਾਂ ਨੂੰ ਕੋਈ ਤਕਲੀਫ ਨਹੀਂ, ਕੋਈ ਦਰਦ ਨਹੀਂ, ਕੋਈ ਦੁੱਖ ਨਹੀਂ। ਔਰ ਬੜੇ ਹੀ ਅੱਜ ਤੁਹਾਨੂੰ ਇੱਕ ਐਸੀ ਚੀਜ਼ ਦਿਖਾਉਣ ਜਾ ਰਿਹਾ ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਪੂਰਾ ਅੰਦਰ ਬਾਹਰ ਘੁਮਾ ਕੇ ਲਿਆਵਾਂਗਾ ਤੁਹਾਨੂੰ। ਇਹ ਹਨ ਪਹਾੜਾਂ ਦੇ ਪੁਰਾਣੇ ਤਰੀਕੇ ਦੇ ਬਣੇ ਹੋਏ ਮਕਾਨ। ਇਹਨਾਂ ਪੁਰਾਣੇ ਤਰੀਕੇ ਦੇ ਬਣੇ ਹੋਏ ਮਕਾਨਾਂ ਦੇ ਵਿੱਚ ਕੀ ਕੀ ਲੱਗਦਾ ਸੀ, ਕਿਸ ਤਰ੍ਹਾਂ ਦੇ ਹੁੰਦੇ ਨੇ, ਅੰਦਰੋਂ ਕਿਸ ਤਰ੍ਹਾਂ ਨੇ, ਬਾਹਰੋਂ ਕਿਸ ਤਰ੍ਹਾਂ ਨੇ, ਪੂਰਾ ਤੁਹਾਨੂੰ ਦਿਖਾਵਾਂਗਾ। ਸ਼ੁਰੂਆਤ ਕਰਦੇ ਹਾਂ ਇਹਨਾਂ ਦੇ ਬਰਾਂਡੇ ਤੋਂ। ਤੁਸੀਂ ਦੇਖੋ, ਬਹੁਤ ਹੀ ਵਧੀਆ ਤਰੀਕੇ ਦੀ ਲੱਕੜ ਦੇ ਪਿੱਲਰ ਬਣੇ। ਇਹ ਬਿਲਕੁਲ ਇਹ ਦੇਖੋ ਤੁਸੀਂ, ਪੂਰੀ ਨਕਾਸ਼ੀ ਕਢਾਈ ਕਰਕੇ ਔਰ ਬੜੀ ਸੋਹਣੇ ਤਰੀਕੇ ਦੀ ਤਰਤੀਬ ਦੇ ਵਾਰ ਇੱਕ ਪਿੱਲਰ ਬਣਾਇਆ ਗਿਆ, ਲੱਕੜ ਦਾ ਪਿੱਲਰ। ਔਰ ਛੱਤ ਦੀ ਜੇ ਗੱਲ ਕਰੀਏ ਤੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਬਾਲੇ ਔਰ ਲੱਕੜਾਂ ਜਿਹੜੀਆਂ ਹੁੰਦੀਆਂ ਨੇ ਬੂਟਿਆਂ ਦੀਆਂ, ਉਹ ਲੱਕੜਾਂ ਤੇ ਫਿਰ ਮਿੱਟੀ, ਇਹ ਸਾਰਾ ਕੁਝ ਪਾ ਕੇ ਤੇ ਇਹਦਾ ਛੱਤ ਪਾਇਆ ਜਾਂਦਾ ਹੈ। ਹੁਣ ਮੈਂ ਕਹਾਂਗਾ ਕਿ ਅੰਦਰ ਦਿਖਾ ਦਈਏ, ਮਿੱਟੀ ਹੈ ਇਹ, ਇਹ ਬਿਲਕੁਲ ਮਿੱਟੀ ਹੈ, ਮਿੱਟੀ ਦੀ ਬਣੀਆਂ ਹੋਈਆਂ ਦੀਵਾਰਾਂ, ਕੁੰਡੇ, ਦਰਵਾਜ਼ਾ। ਇਹ ਦੇਖੋ, ਦਰਵਾਜ਼ਾ ਬੰਦ ਕਰਕੇ ਤੁਸੀਂ ਦੇਖੋਗੇ ਤੇ ਉਹੀ ਸਟਾਈਲ ਹੈ ਪੁਰਾਣਾ ਜਿਹੜਾ ਅਸੀਂ ਤੁਹਾਨੂੰ ਦਿਖਾਣਾ ਚਾਹੁੰਦਾ ਮੈਂ। ਜਿਹੜੀ ਚੀਜ਼ ਉਹ ਹੈ ਇਸ ਕਮਰੇ ਦਾ ਅੰਦਰੂਨੀ ਹਿੱਸਾ। ਗਰਮੀ ਦੇ ਵਿੱਚ ਇਹ ਜਿਹੜਾ ਹੈ ਉਹ ਠੰਡਾ ਹੁੰਦਾ ਹੈ ਔਰ ਸਰਦੀਆਂ ਦੇ ਵਿੱਚ ਇਹ ਗਰਮ ਰਹਿੰਦੇ ਨੇ। ਬੜੇ ਹੀ ਪਿਆਰੇ ਮੈਂ ਕਹਾਂਗਾ ਇਹ ਆਲਾ, ਪੰਜਾਬੀ ਦੇ ਵਿੱਚ ਵਰਡ ਹੁੰਦਾ ਇੱਕ ਆਲਾ, ਇਹ ਹੈ ਉਹ ਆਲਾ ਦੀਵਾਰ ਦੇ ਵਿੱਚ ਬਣਿਆ ਹੋਇਆ। ਪੁਰਾਣੇ ਟਾਈਮ ਦੇ ਵਿੱਚ ਬਿਜਲੀ ਨਹੀਂ ਸੀ ਹੁੰਦੀ, ਹੁਣ ਤਾਂ ਖੈਰ ਇਹਨਾਂ ਨੇ ਬਲਬ ਲਗਾਏ ਹੋਏ ਆ, ਅੱਜ ਕੱਲ੍ਹ ਬਿਜਲੀ ਹੈਗੀ ਹੈ, ਨਹੀਂ ਤੇ ਇਸ ਆਲੇ ਦੇ ਵਿੱਚ ਜ਼ਿਆਦਾਤਰ ਦੀਵੇ ਰੱਖੇ ਜਾਂਦੇ ਸੀ, ਜਿਹਦੇ ਨਾਲ ਅੰਦਰ ਜਿਹੜੀ ਹੈ ਉਹ ਥੋੜ੍ਹੀ ਬਹੁਤ ਰੋਸ਼ਨੀ ਹੋ ਜਾਂਦੀ ਸੀ। ਔਰ ਇਹ ਪੂਰਾ ਉਹੀ ਕੱਚਾ ਮਕਾਨ ਹੈ, ਸ਼ਤੀਰਾਂ ਦੇ ਨਾਲ ਇਹਨੂੰ ਉੱਤੋਂ ਥੱਲੋਂ ਸਪੋਰਟ ਦੇ ਕੇ ਉੱਪਰ ਲੱਕੜ ਦਾ ਹੀ ਛੱਤ ਪਾ ਕੇ ਉੱਤੇ ਮਿੱਟੀ ਪਾਈ ਹੈ। ਤੁਹਾਨੂੰ ਛੱਤ ਵੀ ਬਾਅਦ ਵਿੱਚ ਦਿਖਾਵਾਂਗਾ, ਉਸ ਤੋਂ ਪਹਿਲੇ ਤੁਹਾਨੂੰ ਦਿਖਾਈਏ, ਇਹ ਇੱਕ ਤਾਕੀ ਹੈ ਜਿਹੜੀ ਕਿ ਇੱਕ ਕਮਰੇ ਦੇ ਵਿੱਚੋਂ, ਜਿਹੜਾ ਇਹਨਾਂ ਦਾ ਮੇਨ ਕਮਰਾ ਹੈ, ਜਿੱਥੇ ਬੈੱਡਰੂਮ ਜਿਹਨੂੰ ਆਪਾਂ ਕਹਿੰਦੇ ਹਾਂ ਨਾ ਅੱਜਕੱਲ੍ਹ, ਉਸ ਕਮਰੇ ਦੇ ਵਿੱਚੋਂ ਝਾਂਕਣ ਦੇ ਲਈ ਜਿੱਥੇ ਇਹਨਾਂ ਨੇ ਮਾਲ ਮਵੇਸ਼ੀ ਬੰਨ੍ਹੇ ਹੁੰਦੇ ਆ, ਜਿਹਨੂੰ ਪੰਜਾਬ 'ਚ ਤਾਂ ਪਤਾ ਨਹੀਂ ਕੀ ਕਹਿੰਦੇ ਆ, ਲੇਕਿਨ ਜੰਮੂ ਕਸ਼ਮੀਰ ਦੇ ਇਲਾਕੇ ਦੇ ਵਿੱਚ ਜਿਹੜੇ ਪੁੰਛੀ ਲੋਕ ਨੇ ਉਹ ਬਾਂਡੀ ਕਹਿੰਦੇ ਆ। ਆਹ ਬਾਂਡੀ ਹੈ, ਮੈਂ ਵੀਰ ਨੂੰ ਕਹਾਂਗਾ ਥੋੜ੍ਹਾ ਅੱਗੇ ਆ ਜਾਓ। ਇਹ ਜਿੱਥੇ ਮਾਲ ਮਵੇਸ਼ੀ ਬੰਨ੍ਹੇ ਜਾਂਦੇ ਆ, ਇਹ ਬਿਲਕੁਲ ਅੰਦਰੋਂ ਆਪਣੇ ਕਮਰੇ ਦੇ ਵਿੱਚੋਂ ਪੂਰੀ ਨਜ਼ਰ ਰੱਖ ਸਕਦੇ ਨੇ। ਉਹ ਸਾਹਮਣੇ ਇਸ ਦਾ ਦਰਵਾਜ਼ਾ ਹੈ ਬਾਂਡੀ ਦਾ, ਔਰ ਮੈਂ ਤੁਹਾਨੂੰ ਬਾਹਰ ਦੇ ਤਰਫੋਂ ਵੀ ਦਿਖਾਵਾਂਗਾ ਇਹ ਬਾਂਡੀ ਕੈਸੀ ਹੈ। ਤੋ ਫਿਲਹਾਲ ਮੈਂ ਤੁਹਾਨੂੰ ਇਹਨਾਂ ਦੀ ਮੈਂ ਇੱਕ ਹੋਰ ਚੀਜ਼ ਜਿਹੜੀ ਹੈ ਉਹ ਜ਼ਰੂਰ ਦਿਖਾਵਾਂਗਾ। ਉਹ ਹੈ ਇੱਕ ਇਹਨਾਂ ਦੇ ਘਰ ਦੇ ਵਿੱਚ ਪਈ ਹੋਈ ਪੁਰਾਤਨ ਕਿਰਪਾਨ, ਉਹ ਵੀ ਦਿਖਾਵਾਂਗਾ ਤੁਹਾਨੂੰ। ਆਓ ਬਾਹਰ। ਇਹ ਪਹਾੜ ਦੀਆਂ ਕਿਰਪਾਨਾਂ, ਇਹ ਪੁਰਾਤਨ ਕਿਰਪਾਨਾਂ ਹਨ। ਮੈਂ ਵੀਰ ਨੂੰ ਕਹਾਂਗਾ ਥੋੜ੍ਹਾ ਨੇੜੇ ਹੋ ਕੇ ਦੱਸ ਦੇਵੇ। ਔਰ ਇਹ ਪੁਰਾਣਾ ਜਿਹੜਾ ਲੋਹਾ ਹੈ ਨਾ, ਇਹ ਉਹ ਕਿਰਪਾਨ ਹੈ ਔਰ ਬਹੁਤ ਹੀ ਵਧੀਆ ਕਿਰਪਾਨ। ਇਹ ਆਮ ਤੌਰ ਤੇ ਵੇਖਣ ਨੂੰ ਨਹੀਂ ਮਿਲਦੀ, ਲੇਕਿਨ ਜਿਸ ਹਿਸਾਬ ਦੀ ਇਹ ਕਿਰਪਾਨ ਹੈ ਤਾਂ ਮੇਰੇ ਖਿਆਲ 'ਚ ਇੱਕੋ ਝਟਕੇ 'ਚ ਬੱਕਰਾ ਪਾਰ। ਬਹੁਤ ਵਧੀਆ। ਪੁਰਾਣੀਆਂ ਚੀਜ਼ਾਂ ਇਹੋ ਜਿਹੇ ਪੁਰਾਣੇ ਘਰਾਂ ਦੇ ਵਿੱਚ ਹੀ ਮਿਲਦੀਆਂ ਨੇ। ਪੁਰਾਣੇ ਘਰਾਂ ਦੇ ਵਿੱਚ ਆਓਗੇ ਤਾਂ ਤੁਹਾਨੂੰ ਹੋਰ ਬਹੁਤ ਕੁਝ ਦੇਖਣ ਨੂੰ ਮਿਲੇਗਾ। ਇਸ ਕਿਰਪਾਨ ਦੀ ਜਿਹੜਾ ਮੁੱਠਾ ਵਗੈਰਾ ਮੈਂ ਦੇਖ ਰਿਹਾ ਕਿ ਬਹੁਤ ਹੀ ਵਧੀਆ ਹੈ। ਅੱਜ ਜਿਹੜੀਆਂ ਕਿਰਪਾਨਾਂ ਨੇ ਉਹਨਾਂ ਨੂੰ ਅਗਰ ਕਿਸੇ, ਮੈਂ ਕਹਿੰਦਾ ਕਿਸੇ ਪੱਥਰ ਤੇ ਹੀ ਮਾਰ ਦਿਓ ਤਾਂ ਟੁੱਟ ਹੀ ਜਾਂਦੀਆਂ ਨੇ, ਪਰ ਇਹ ਟੁੱਟਣ ਵਾਲੀਆਂ ਕਿਰਪਾਨਾਂ ਵਿੱਚੋਂ ਨਹੀਂ ਹੈ, ਬੰਦੇ ਵੱਢਣ ਵਾਲੀ ਕਿਰਪਾਨ ਹੈ ਔਰ ਆਪਣੀ ਸੇਫਟੀ ਦੇ ਲਈ ਜਿਹੜੀ ਹਰ ਘਰ ਦੇ ਵਿੱਚ ਤੁਹਾਨੂੰ ਪਹਾੜਾਂ ਦੇ ਵਿੱਚ ਮਿਲ ਜਾਏਗੀ। ਇਹ ਵੀ ਇੱਕ ਛੋਟਾ ਜਿਹਾ ਬੈੱਡਰੂਮ ਹੈ, ਇਹ ਤੁਸੀਂ ਦੇਖ ਰਹੇ ਹੋ। ਇਸ ਕਮਰੇ ਦੇ ਵਿੱਚ ਵੀ ਅੱਜ ਦੀ ਤਰ੍ਹਾਂ ਵੈਂਟੀਲੇਸ਼ਨ ਜਿਹੜੀ ਹੈ ਉਹ ਰੱਖੀ ਹੋਈ ਹੈ। ਇੱਧਰੋਂ ਇੱਕ ਤਾਕੀ ਰੱਖੀ ਹੋਈ ਹੈ, ਇੱਕ ਤਾਕੀ ਇਹ ਇਸ ਪਾਸੇ ਵੀ ਹੈਗੀ ਹੈ। ਤੋ ਇਹ ਉਹ ਛੋਟੇ ਛੋਟੇ ਮਕਾਨ ਜਿਨ੍ਹਾਂ ਨੂੰ ਆਪਾਂ ਘਰ ਕਹਿੰਦੇ ਹਾਂ, ਜਿੱਥੇ ਕਿ ਬੜੇ ਹੀ ਅੱਛੇ ਔਰ ਪਹਾੜੀ ਪਰਿਵਾਰ ਜਿਹੜੇ ਨੇ ਉਹ ਵਸਦੇ ਨੇ। ਥੋੜ੍ਹਾ ਹਨੇਰਾ ਜ਼ਰੂਰ ਹੈ, ਵੀਡੀਓ ਹੋ ਸਕਦਾ ਥੋੜ੍ਹੀ ਬਹੁਤ ਕਾਲੀ ਹੋਏ, ਮਗਰ ਤੁਸੀਂ ਦੇਖਣੀ ਜ਼ਰੂਰ ਹੈ। ਆਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਛੱਤੀ ਕਹੀਦਾ। ਇਹ ਹੁੰਦੀ ਹੈ ਛੱਤੀ। ਔਰ ਇਹ ਜਿਹੜੀ ਛੱਤੀ ਹੈ, ਇਹ ਇਸ ਤਰ੍ਹਾਂ ਦੀਆਂ ਛੱਤੀਆਂ ਵੀ ਤੁਹਾਨੂੰ ਇਹਨਾਂ ਮਕਾਨਾਂ ਦੇ ਵਿੱਚ ਮਿਲ ਜਾਣ।
ਇਹ ਪੁਰਾਣੀ ਰਸੋਈ ਔਰ ਚੁੱਲ੍ਹਾ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹੀ ਪੁਰਾਣੇ ਤਰੀਕੇ ਦਾ ਚੁੱਲ੍ਹਾ ਔਰ ਇਹ ਪੁਰਾਣੀ ਰਸੋਈ। ਔਰ ਜੋ ਇਸ ਰਸੋਈ ਦੇ ਵਿੱਚ, ਮੈਂ ਵੀਰ ਨੂੰ ਕਹਾਂਗਾ ਥੋੜ੍ਹਾ ਦੂਰ ਹੋ ਜਾਓ, ਇਹ ਜਿਹੜੀ ਚੀਜ਼ ਹੈ ਇਹਨੂੰ ਓਟਾ ਕਹੀਦਾ ਹੈ, ਜਿਹੜਾ ਕਿ ਓਲਾ ਕਹਿ ਸਕਦੇ ਆ, ਪੰਜਾਬੀ ਦੇ ਵਿੱਚ ਓਲਾ ਕਹਿੰਦੇ ਨੇ ਤੇ ਇੱਦਾਂ ਓਟਾ ਕਹੀਦਾ ਇਸ ਨੂੰ। ਔਰ ਇਹਦੇ ਉੱਤੇ ਵੀ ਉਹੀ ਲੱਕੜ ਵਾਲੀ ਛੱਤ, ਲੱਕੜ ਦੀਆਂ ਬਣਾ ਕੇ ਛੱਤ ਪਾਈ ਹੋਈ ਹੈ। ਆਹ ਵੇਖੋ ਪੁਰਾਣੀਆਂ ਦੀਵਾਰਾਂ। ਅੱਜ ਕੱਲ੍ਹ ਤਾਂ ਦੇਖਿਆ ਜਾਏ ਤੇ ਅੱਜ ਕੱਲ੍ਹ ਦੀਆਂ ਦੀਵਾਰਾਂ 7-7, 8-8 ਫੁੱਟੀਆਂ ਹੋ ਗਈਆਂ ਨੇ, ਇੱਕ ਘਰ ਦਾ ਬੰਦਾ ਦੂਜੇ ਘਰ ਦੇ ਵਿੱਚ ਦੇਖ ਵੀ ਨਹੀਂ ਸਕਦਾ। ਪਰ ਇੱਥੇ ਮੈਂ ਦੇਖ ਰਿਹਾ ਕਿ ਦੀਵਾਰਾਂ ਘਰ ਦੇ ਵਿੱਚ ਜਿਹੜੀਆਂ ਚਾਰ ਦੀਵਾਰੀਆਂ ਨੇ, ਉਹ ਬਹੁਤ ਛੋਟੀਆਂ ਛੋਟੀਆਂ। ਇਹ ਬਾਹਰੋਂ ਤੁਹਾਨੂੰ ਦਿਖਾ ਦਈਏ ਕਿ ਸਾਰਾ ਛੱਤ ਜਿਹੜਾ ਹੈ ਉੱਤੇ ਮਿੱਟੀ ਪਈ ਹੋਈ ਹੈ, ਉਹਦੇ ਥੱਲੇ ਇਹਨਾਂ ਨੇ ਲੱਕੜ ਪਾਈ ਹੋਈ ਹੈ। ਹੁਣ ਇਸੇ ਮਕਾਨ ਦੀ ਮੈਂ ਛੱਤ ਦੇ ਉੱਤੇ ਚੜ੍ਹਿਆ ਔਰ ਇਸ ਛੱਤ ਦੇ ਉੱਤੇ ਤੁਹਾਨੂੰ ਦਿਖਾਵਾਂ ਪਰਨਾਲਾ, ਪਰਨਾਲੇ ਜਿਹੜੇ ਪਾਣੀ ਦੇ ਨਿਕਲੇ ਸੀ। ਛੱਤ ਦੇਖੋ ਪੂਰਾ ਮਿੱਟੀ ਹੈਗੀ ਹੈ ਇਹ। ਕੋਈ ਪਾਣੀ ਇਹਦੇ ਚੋਂ ਮੇਰੇ ਖਿਆਲ ਚੋਂਦਾ ਤਾਂ ਨਹੀਂ ਹੋਣਾ, ਪਰ ਜੇ ਚੋਂਦਾ ਵੀ ਹੋਏਗਾ ਤਾਂ ਮਾੜਾ ਮੋਟਾ। ਆਹ ਪਰਨਾਲੇ ਬਣੇ ਹੋਏ ਆ। ਇੱਥੋਂ ਪਾਣੀ ਜਿਹੜਾ ਥੱਲੇ ਬਾਹਰ ਨਿਕਲ ਜਾਂਦਾ ਸਾਰਾ ਛੱਤ ਦੇ ਵਿੱਚੋਂ। ਆਹ ਵੇਖੋ, ਆਹ ਪਰਨਾਲੇ ਆ। ਇਹ ਪਹਾੜਾਂ ਦੇ, ਬਲਕਿ ਆਮ ਤੌਰ ਤੇ ਸਾਰੇ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਦੇ ਮਕਾਨ ਹੁੰਦੇ ਸੀ, ਪਰ ਇਹ ਪਾਰਟਿਕੂਲਰਲੀ ਮੈਂ ਇਸ ਵੇਲੇ ਪੌਣੀ ਇਲਾਕੇ ਦੇ ਵਿੱਚ ਆਇਆ, Reasi Jammu ਦੇ ਰਿਆਸੀ ਡਿਸਟ੍ਰਿਕਟ ਦੇ ਪੌਣੀ ਇਲਾਕੇ ਦੇ ਵਿੱਚ। ਉੱਥੇ ਦਾ ਇੱਕ ਘਰ ਤੁਹਾਨੂੰ ਮੈਂ ਦਿਖਾ ਰਿਹਾ। ਇੱਥੇ ਹੋਰ ਵੀ ਕਾਫੀ ਇਸ ਤਰ੍ਹਾਂ ਦੇ ਘਰ ਨੇ, ਪਰ ਇਸ ਤਰ੍ਹਾਂ ਦੇ ਬਹੁਤ ਘੱਟ ਰਹਿ ਚੁੱਕੇ ਨੇ ਘਰ। ਹੁਣ ਜਿੱਦਾਂ ਇਹ ਘਰ ਹੈ ਜਿਹਦੇ ਉੱਤੇ ਅਸੀਂ ਚੜ੍ਹੇ ਹੋਏ ਹਾਂ, ਇਸੇ ਤਰ੍ਹਾਂ ਦਾ ਇੱਕ ਸਾਹਮਣੇ ਵੀ ਬਚਿਆ ਹੋਇਆ ਘਰ। ਇਹ ਸਾਹਮਣੇ ਘਰ ਵੀ ਇਸੇ ਤਰ੍ਹਾਂ ਕੱਚਾ ਬਣਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਕਿ ਤਾਕੀਆਂ ਰੱਖੀਆਂ ਨੇ, ਉਹੀ ਮਿੱਟੀ ਦੀ ਛੱਤ, ਉਸੇ ਤਰ੍ਹਾਂ ਹੀ ਸ਼ਤੀਰ ਦੇ ਨਾਲ ਜਿਹੜਾ ਥੱਲੋਂ ਸਪੋਰਟ ਦੇ ਕੇ ਬੱਲੀਆਂ ਲਾਈਆਂ ਹੋਈਆਂ ਨੇ। ਔਰ ਇਹ ਬਹੁਤ ਹੀ ਵਧੀਆ ਜਿਹੜੀ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਆਓ ਹੁਣ ਥੱਲੇ ਚੱਲਦੇ ਹਾਂ, ਫਿਰ ਤੁਹਾਨੂੰ ਬਾਂਡੀ ਦਿਖਾਵਾਂਗੇ ਜਿੱਥੇ ਮਾਲ ਮਵੇਸ਼ੀ ਬੰਨ੍ਹਦੇ ਆ। ਆਹ ਲਓ ਜੀ, ਤੋ ਤੁਸੀਂ ਵੀ ਕੈਮਰਾਮੈਨ ਨੂੰ ਕਹਾਂਗਾ ਆਰਾਮ ਨਾਲ ਹੀ ਉਤਰਿਓ, ਮੈਂ ਤਾਂ ਦੋਵਾਂ ਹੱਥਾਂ ਨਾਲ ਉਤਰ ਜਾਣਾ, ਤੁਹਾਨੂੰ ਮੁਸ਼ਕਲ ਹੋ ਜਾਣੀ, ਕੈਮਰਾਮੈਨ ਨੂੰ ਫੜਾ ਦਿਓ। ਔਰ ਲੱਕੜ ਪਾਈ ਹੋਈ ਹੈ ਔਰ ਪੂਰਾ ਸ਼ਤੀਰ ਲੱਗੇ ਹੋਏ ਨੇ ਪੂਰੇ ਪੂਰੇ। ਮਾਲ ਮਵੇਸ਼ੀ ਬੰਨ੍ਹਣ ਵਾਲੀ ਜਗ੍ਹਾ ਦਿਖਾ ਦਈਏ ਇਹਨਾਂ ਦੀ, ਉਹ ਕਿੱਦਾਂ ਦੀ ਹੈ। ਮੁਰਗੀਆਂ ਵੀ ਰੱਖੀਆਂ ਨੇ ਜੀ, ਦੇਸੀ ਦੇਸੀ ਕੁੱਕੜ। ਇਹ ਦੇਸੀ ਕੁੱਕੜ ਨੇ। ਤੇ ਆਹ ਤੁਹਾਨੂੰ ਆਹ ਹੈ ਜੀ ਇਹਨਾਂ ਦੀ ਬਾਂਡੀ, ਜਿਹੜੀ ਅਸੀਂ ਤੁਹਾਨੂੰ ਅੰਦਰ ਦੀ ਤਰਫੋਂ ਦਿਖਾਈ ਸੀ, ਜਿਹੜੀ ਕਿ ਬੈੱਡਰੂਮ ਦੇ ਵਿੱਚੋਂ ਤਾਕੀ ਨਿਕਲਦੀ ਹੈ ਤੇ ਇਹ ਇਸ ਮਾਲ ਮਵੇਸ਼ੀ ਬੰਨ੍ਹਣ ਵਾਲੀ ਇਸ ਜਗ੍ਹਾ ਦੇ ਉੱਤੇ ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਇੱਥੇ ਇਹ ਜਿਹੜੇ ਨਾ ਮਾਲ ਮਵੇਸ਼ੀ ਰਾਤ ਨੂੰ ਆਹ ਕਿੱਲੇ ਗੱਡੇ ਹੋਏ ਆ ਇਹਨਾਂ ਨੇ, ਤੇ ਇਹ ਮਾਲ ਮਵੇਸ਼ੀ ਬੰਨ੍ਹਦੇ ਨੇ। ਆਹ ਸਹੀ, ਕਿਉਂਕਿ ਜਿਹੜੇ ਇਹਨਾਂ ਦੇ ਬੈੱਡਰੂਮ ਦਿਖਾਏ ਸੀ, ਉਹਨਾਂ ਦੇ ਵਿੱਚ ਇਹਨਾਂ ਨੇ ਥੱਲੇ ਵਾਲੀ ਸਾਈਡ ਤੋਂ ਟਾਟ ਲਗਾਇਆ ਹੋਇਆ ਸੀ, ਹੈ ਨਾ, ਤਿਰਪਾਲ ਲਾ ਕੇ ਡੱਕਿਆ ਹੋਇਆ ਸੀ। ਪਰ ਆਹ ਹੈ ਸਹੀ ਅਸਲੀ ਜਿਹੜੀ ਛੱਤ ਹੈ ਨਾ, ਉਹ ਇਹੋ ਹੀ ਹੈ। ਇੱਦਾਂ ਦੀਆਂ ਹੀ ਇਹਨਾਂ ਦੀ ਕਮਰੇ ਦੀਆਂ ਵੀ ਛੱਤਾਂ ਨੇ, ਸਿਰਫ ਉਹਨੂੰ ਥੱਲੋਂ ਤਿਰਪਾਲ ਲਗਾਇਆ ਹੋਇਆ ਹੈ। ਔਰ ਦੇਖੋ, ਇਹ ਨੇ ਸਾਡੀ ਪੁਰਾਣੇ ਪਿੰਡਾਂ ਦੀਆਂ ਯਾਦਾਂ। ਹੁਣ ਇਸ ਤੋਂ ਬਾਅਦ ਤੁਹਾਨੂੰ ਇਸ ਦਾ ਪਿੱਛੇ ਵਾਲੀ ਸਾਈਡ ਲੈ ਕੇ ਜਾਵਾਂਗਾ ਔਰ ਤੁਹਾਨੂੰ ਦਿਖਾਵਾਂਗਾ ਕਿ ਪੂਰਾ ਜਿਹੜਾ ਘਰ ਆ ਉਹ ਕੈਸਾ ਦਿਖਾਈ ਦਿੰਦਾ। ਆਹ ਵੇਖੋ ਛੱਤ, ਔਰ ਮਾਲ ਮਵੇਸ਼ੀ ਫਿਲਹਾਲ ਇਹਨਾਂ ਨੇ ਬਾਹਰ ਬੰਨ੍ਹੇ ਹੋਏ ਆ। ਹਰ ਇੱਕ ਘਰ ਦੇ ਵਿੱਚ ਤੁਹਾਨੂੰ ਮਾਲ ਮਵੇਸ਼ੀ ਜਿਹੜੇ ਨੇ ਉਹ ਮਿਲ ਜਾਣਗੇ, ਗਊਆਂ ਮਿਲ ਜਾਣਗੀਆਂ, ਬੱਕਰੀਆਂ ਮਿਲ ਜਾਣਗੀਆਂ, ਕੁੱਕੜੀਆਂ ਮਿਲ ਜਾਣਗੀਆਂ, ਬਹੁਤ ਕੁਛ ਆ। ਤੇ ਇਹ ਨੇ ਉਹ ਪੁਰਾਣੇ ਘਰ। ਆਹ ਪਰਨਾਲੇ ਦੇਖੋ ਤੁਸੀਂ ਪਾਣੀ ਦੇ, ਜਿਹੜਾ ਛੱਤ ਤੋਂ ਪਾਣੀ ਡਿੱਗਦਾ ਆ, ਉਹਦੇ ਪਰਨਾਲੇ ਬਣਾਏ ਹੋਏ ਆ। ਪਾਣੀ ਇੱਥੋਂ ਦੀ ਬਾਹਰ ਜਿਹੜਾ ਗਲੀ ਵਿੱਚ ਡਿੱਗ ਜਾਂਦਾ। ਔਰ ਇਹ ਘਰ ਜਿਹੜੇ ਨੇ ਅਸਲ ਦੇ ਵਿੱਚ ਘਰ ਨੇ। ਅੱਜ ਤਾਂ ਇੱਟਾਂ ਦੇ ਘਰ ਨੇ, ਫਿਰ ਵੀ ਅਸੀਂ ਲੋਕੀ ਸੰਤੁਸ਼ਟ ਨਹੀਂ ਹਾਂ। ਪਰ ਇਹਨਾਂ ਛੋਟੇ ਛੋਟੇ ਘਰਾਂ ਦੇ ਵਿੱਚ ਵੱਡੇ ਵੱਡੇ ਪਰਿਵਾਰ ਰਹਿ ਕੇ ਵੀ ਇਹਨਾਂ ਨੂੰ ਕੋਈ ਤਕਲੀਫ ਨਹੀਂ, ਕੋਈ ਦਰਦ ਨਹੀਂ, ਕੋਈ ਦੁੱਖ ਨਹੀਂ। ਔਰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਇਹ ਜਿਹੜਾ ਹੈ ਉਹ ਆਪਣਾ ਗੁਜ਼ਾਰਾ ਕਰਦੇ ਨੇ। ਭਾਵੇਂ ਕਮਾਈਆਂ ਘੱਟ ਨੇ, ਪਰ ਦਿਲ ਦੇ ਵੱਡੇ ਨੇ ਔਰ ਖੁਸ਼ ਰਹਿੰਦੇ ਨੇ। ਇਹੀ ਸ਼ਾਇਦ ਜਿਹੜੇ ਮਕਾਨ ਨੇ ਪੁਰਾਣੇ, ਇਹੀ ਉਸ ਚੀਜ਼ ਦਾ ਜਿਹੜਾ ਉਹਨਾਂ ਦੀ ਕੁੰਜੀ ਹੈ, ਜਿਹੜੀ ਇਹਨਾਂ ਨੂੰ ਖੁਸ਼ ਰੱਖਦੀ ਹੈ। ਵਰਨਾ ਵੱਡੇ ਵੱਡੇ ਮਹਿਲ ਮਾੜੀਆਂ ਖੜ੍ਹੇ ਕਰਨ ਨਾਲ ਕੋਈ ਖੁਸ਼ ਨਹੀਂ ਹੋ ਜਾਂਦਾ। ਤੋ ਇਹ ਪੌਣੀ ਦੇ ਇਲਾਕੇ ਦਾ ਮਕਾਨ ਜਿਹੜਾ ਤੁਹਾਨੂੰ ਦਿਖਾਇਆ, ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗਿਆ ਹੋਵੇਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਆਪਣੇ ਹਰ ਇੱਕ ਉਸ ਬੰਦੇ ਨੂੰ ਪਹੁੰਚਾਓ ਜਿਨ੍ਹਾਂ ਦੇ ਘਰ ਪਹਿਲਾਂ ਇਸ ਤਰ੍ਹਾਂ ਦੇ ਹੁੰਦੇ ਸੀ। ਦੇਖਦੇ ਰਹੋ AAPSI SAANJH TV। ਧੰਨਵਾਦ ਜੀ।